ਪਰਸਨਲ ਤਜਰਬਾ ਕੀ ਰਿਹਾ? ਤੁਸੀਂ ਕਿਸ ਕਦੋਂ ਸ਼ੂਟ ਕੀਤੀ ਸੀ ਇਹ?
ਇਹ ਫਿਲਮ ਭਾਜੀ ਸ਼ੂਟ ਹੋਈ ਸੀਗੀ ਜੀ ਲਾਸਟ ਈਅਰ ਨਵੰਬਰ ਦੇ ਵਿੱਚ, ਦੋ ਹਜ਼ਾਰ ਚੌਵੀ, ਪੰਦਰਾਂ ਨਵੰਬਰ ਨੂੰ ਫਿਲਮ ਸਟਾਰਟ ਹੋਈ ਸੀਗੀ ਜੀ ਇਹ ਫਿਲਮ। ਅਤੇ ਥੋੜ੍ਹਾ ਜਿਹਾ ਜੇ ਮੈਂ ਗੱਲ ਕਰਾਂ, Challenging ਰਿਹਾ ਵੀ ਹੈ ਇਹ, ਕਿਉਂਕਿ ਸਤਾਰਾਂ ਨੂੰ ਡੈਡ ਢਿੱਲੇ ਹੋ ਗਏ, ਪੰਦਰਾਂ ਨੂੰ ਅਸੀਂ ਸਟਾਰਟ ਕੀਤੀ।
ਹੂੰ
ਉਦੋਂ ਪਹਿਲਾਂ ਅਸੀਂ ਬਾਈਪਾਸ ਕਰਵਾ ਕੇ ਆਏ ਸੀ ਉਹਨਾਂ ਦਾ, ਅਤੇ ਜਦੋਂ ਹਜੇ ਰਿਕਵਰੀ ਚੱਲ ਰਹੀ ਸੀ ਸਾਰਾ ਕੁਛ, ਤਾਂ ਉਦੋਂ ਢਿੱਲੇ ਹੋਏ।
ਹੂੰ
ਅਤੇ ਮਤਲਬ ਮੈਨੂੰ ਨਾ ਮੈਨੇਜ ਕਰਨਾ, ਕਿਉਂਕਿ ਉਦੋਂ ਵੀ ਭਾਜੀ ਜੇ ਆਪਾਂ ਦੋ ਹਜ਼ਾਰ ਤੇਈ ਨਵੰਬਰ ਤੋਂ ਗੱਲ ਸ਼ੁਰੂ ਕਰੀਏ ਤਾਂ ਦੋ ਤਿੰਨ ਵਾਰ ਸਾਡੀਆਂ ਐਡਮਿਸ਼ਨਸ ਹੋ ਚੁੱਕੀਆਂ ਸੀ।
ਹੂੰ
ਅਤੇ ਉਹ ਨਾ ਕਈ ਵਾਰੀ ਨਾ ਮੈਂਟਲੀ ਬੰਦਾ ਅੱਕ ਜਾਂਦਾ ਵੀ ਯਾਰ ਹੋਰ ਕਿੰਨੀ ਵਾਰੀ, ਵੀ ਹਰ ਵਾਰੀ ਬੰਦਾ ਸੋਚਦਾ ਵੀ ਇਹ ਲਾਸਟ ਆ, ਵੀ ਇਹ ਲਾਸਟ ਆ, ਇਹ ਲਾਸਟ ਆ, ਹੁਣ ਖਤਮ ਹੋ ਜਾਊਗਾ।
ਹਸਪਤਾਲਾਂ 'ਚ ਜਾ ਕੇ। ਹੂੰ
ਬਟ ਮੈਨੂੰ ਲੱਗਦਾ ਜੀ ਇੱਕ ਤਾਂ ਸਾਡੀ ਟੀਮ ਬਹੁਤ ਸਪੋਰਟਿਵ ਰਹੀ ਹੈ, ਸਾਡੇ ਪ੍ਰੋਡਿਊਸਰ ਸਾਹਿਬ, ਡਾਇਰੈਕਟਰ ਸਾਹਿਬ, ਹੈ ਨਾ, ਇਹਨਾਂ ਨੇ ਹਮੇਸ਼ਾ ਸਪੋਰਟ ਦਿੱਤੀ ਆ ਵੀ ਨਹੀਂ ਕੋਈ ਚੱਕਰ ਨਹੀਂ। ਜੇ ਮੈਂ ਮੈਨੂੰ ਪੰਦਰਾਂ ਵੀਹ ਮਿੰਟ ਵੀ ਮਿਲਦੇ ਸੀ, ਮੈਨੂੰ ਹੁੰਦਾ ਸੀਗਾ ਵੀ ਮੈਂ ਜਾ ਕੇ ਦੇਖ ਆਵਾਂ, ਹੈ ਨਾ। ਬਟ ਪਿੱਛੇ ਚਲੋ ਵਾਈਫ ਮੇਰੇ ਅਤੇ ਮਦਰ ਹੁੰਦੇ ਸੀਗੇ ਡੈਡ ਕੋਲ। ਬਟ ਸੋ ਇਹ ਫਿਲਮ ਦੀ ਯਾਦਾਂ ਨੇ ਨਾ ਜਿਹੜੀਆਂ, ਉਹ ਖੱਟੀਆਂ ਮਿੱਠੀਆਂ ਕਹਿ ਸਕਦੇ ਹਾਂ ਆਪਾਂ, ਕਿਉਂਕਿ Stress ਬਹੁਤ ਰਿਹਾ ਸੀ ਮੈਨੂੰ ਇਹ ਸ਼ੂਟ 'ਤੇ।
ਹੂੰ।
ਬਟ ਫਿਰ ਵੀ ਮਾਤਾ ਰਾਣੀ ਦੀ ਆਪਾਂ ਕਹਿ ਸਕਦੇ ਹਾਂ ਕਿਰਪਾ ਰਹੀ ਜੀ, ਅਤੇ ਵਧੀਆ ਮੁਕੰਮਲ ਹੋਇਆ ਸ਼ੂਟ।